ਇਸ ਸਾਲ ਵੀ ਸਾਹਮਣੇ ਆ ਰਹੀਆਂ ਨੇ ਖਬਰਾਂ ਵੀ ਘੱਟੋ ਘੱਟ ਚਾਰ ਲੱਖ ਹੈਕਟੇਅਰ ਲੈਂਡ ਜੋ ਹੈ ਉਹ ਬੁਸ਼ ਫਾਇਰ ਦੀ ਚਪੇਟ ਵਿੱਚ ਆ ਚੁੱਕਾ ਹੈ। ਇੰਨੀ ਵੱਡੀ ਜ਼ਮੀਨ।
ਵਾਤਾਵਰਨ ਨਾਲ, ਕੁਦਰਤ ਨਾਲ ਖਿਲਵਾੜ ਹੋਇਆ, ਉਹਦੇ ਨਤੀਜੇ ਸਾਰੀ ਦੁਨੀਆ ਨੂੰ ਭੁਗਤਣੇ ਪੈ ਰਹੇ ਆ। ਜਦੋਂ ਫਿਰ ਬੁਸ਼ ਫਾਇਰ ਲੱਗਦੀ ਆ, ਕੰਟਰੋਲ ਕਰਨੀ ਬੜੀ ਔਖੀ ਹੋ ਜਾਂਦੀ ਆ।
ਕਾਫੀ ਜਿਹੜੇ ਬੱਚੇ ਆਸਟ੍ਰੇਲੀਆ ਜਾਣ ਦੇ ਚਾਹਵਾਨ ਨੇ, ਜਿਹੜੇ ਉੱਥੇ ਪੜ੍ਹਨਾ ਚਾਹੁੰਦੇ ਆ ਜਾਂ ਫਿਰ ਉੱਥੇ ਆਪਦਾ ਭਵਿੱਖ ਦੇਖਦੇ ਨੇ, ਉਹਨਾਂ ਬਾਰੇ ਦੱਸੋ ਸਰ ਵੀ ਕੀ ਕੀ ਹੋਰ ਅਪਡੇਟਸ ਨੇ, ਕੀ ਨਵੀਆਂ ਪਾਲਿਸੀਜ਼ ਨੇ, ਕੀ ਕੀ ਕੁਛ ਹੈ ਇਹਦੇ 'ਚ ਜੁੜਿਆ?
ਉੱਥੋਂ ਦੀਆਂ ਇੰਡੀਆ ਦੀਆਂ ਸੌ ਨੇੜੇ ਤਰ੍ਹਾਂ ਦੀਆਂ ਯੂਨੀਵਰਸਿਟੀਆਂ, ਸੌ ਕਾਲਜ ਆਪਾਂ ਪ੍ਰਾਈਵੇਟ ਹੋਣਗੀਆਂ ਜਾਂ ਕੋਈ ਵੀ ਆ, ਉਹਨਾਂ ਤੋਂ ਕੋਈ ਡਿਗਰੀਆਂ ਨਾ ਲਓ, ਨਾ ਕਿਤੇ ਉਹਨਾਂ ਨੂੰ ਚੂਜ਼ ਕਰੋ।
ਜੀ ਜੀ
ਕਿਸੇ ਦੇ ਝਾਂਸੇ 'ਚ ਨਾ ਆਓ ਵੀ ਮੈਨੂੰ ਵੀਜ਼ਾ ਚਾਹੀਦਾ, ਜਿੱਦਾਂ ਮਰਜ਼ੀ ਲਵਾ ਦਿਓ, ਉਹ ਗੱਲਾਂ ਖਤਮ ਹੋ ਗਈਆਂ। ਚੈਕਿੰਗ ਹੋਣੀ ਆ, ਜਿਹੜੀ ਸਕਿੱਲਸ ਦੀ ਲੋੜ ਆ ਉੱਥੇ ਪ੍ਰੋਫੈਸ਼ਨ ਦੀ, ਜਿੱਦਾਂ ਟੀਚਰ ਵੀ ਚਾਹੀਦੇ, ਚਾਈਲਡ ਕੇਅਰ ਦੇ ਟੀਚਰ ਚਾਹੀਦੇ ਆ। ਸ਼ਾਨਦਾਰ ਆਪਣੀ ਖੇਡ ਦਾ ਪ੍ਰਦਰਸ਼ਨ ਕਰਦੇ ਹੋਏ ਜਿੱਥੇ ਪੰਜਾਬੀਆਂ ਦਾ ਨਾਂ ਕੀਤਾ, ਸਿੱਖਾਂ ਦਾ ਨਾਂ ਉੱਚਾ ਕੀਤਾ, ਉੱਥੇ ਆਸਟ੍ਰੇਲੀਅਨਾਂ ਦਾ ਵੀ ਉਹਨੇ ਨਾਂ ਉੱਚਾ ਕੀਤਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਆਸਟ੍ਰੇਲੀਆ ਡਾਇਰੀ ਪ੍ਰੋਗਰਾਮ। ਇਸ ਪ੍ਰੋਗਰਾਮ ਰਾਹੀਂ ਆਪਾਂ ਸਾਂਝੇ ਕਰਦੇ ਹਾਂ ਆਸਟ੍ਰੇਲੀਆ ਦੀਆਂ ਮੁੱਖ ਖਬਰਾਂ। ਆਸਟ੍ਰੇਲੀਆ ਵਿੱਚ ਕਾਫੀ ਵੱਡੇ ਪੱਧਰ ਤੇ ਭਾਰਤੀ ਭਾਈਚਾਰਾ ਤੇ ਖਾਸ ਤੌਰ ਤੇ ਸਿੱਖ ਭਾਈਚਾਰਾ ਵਸਦਾ ਹੈ ਤੇ ਉਹਨਾਂ ਦੇ ਨਾਲ ਜੁੜਦੀਆਂ ਕਾਫੀ ਸਾਰੀ ਖਬਰਾਂ ਸਾਹਮਣੇ ਆਉਂਦੀਆਂ ਨੇ, ਕਾਫੀ ਸਾਰੇ ਮੁੱਦੇ ਉੱਠਦੇ ਨੇ ਤੇ ਇਹਨਾਂ ਬਾਰੇ ਚਰਚਾ ਕਰਨ ਲਈ ਸਾਡੇ ਨਾਲ ਜੁੜੇ ਨੇ ਕਰਨੈਲ ਸਿੰਘ ਜੀ। ਸਰ, ਤੁਹਾਡਾ ਪ੍ਰੋਗਰਾਮ ਤੇ ਬਹੁਤ-ਬਹੁਤ ਸਵਾਗਤ ਹੈ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਸਾਰੇ ਹੀ ਦੇਖਣ ਵਾਲੇ ਸਾਡੇ ਸੱਜਣਾ ਮਿੱਤਰਾਂ ਨੂੰ।
ਜੀ ਜੀ ਸਰ, ਸਵਾਗਤ ਹੈ ਤੁਹਾਡਾ ਪ੍ਰੋਗਰਾਮ ਤੇ। ਤੇ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜਿਹੜੀ ਵੱਡੇ ਕਾਫੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਬੁਸ਼ ਫਾਇਰਸ ਦੀ। ਆਸਟ੍ਰੇਲੀਆ ਵਿੱਚ ਬੁਸ਼ ਫਾਇਰਸ ਕਾਫੀ ਹਰ ਸਾਲ ਹੀ ਕਾਫੀ ਜ਼ਿਆਦਾ ਤਬਾਹੀ ਮਚਾਉਂਦੇ ਨੇ ਤੇ ਇਸ ਬਾ ਇਸ ਸਾਲ ਵੀ ਸਾਹਮਣੇ ਆ ਰਹੀਆਂ ਨੇ ਖਬਰਾਂ ਵੀ ਘੱਟੋ ਘੱਟ ਚਾਰ ਲੱਖ ਹੈਕਟੇਅਰ ਲੈਂਡ ਜੋ ਹੈ ਉਹ ਬੁਸ਼ ਫਾਇਰ ਦੀ ਚਪੇਟ ਵਿੱਚ ਆ ਚੁੱਕਾ ਹੈ। ਇੰਨੀ ਵੱਡੀ ਜ਼ਮੀਨ ਬੁਸ਼ ਫਾਇਰ ਦੀ ਚਪੇਟ ਵਿੱਚ ਆ ਚੁੱਕੀ ਹੈ। ਇਸ ਤੋਂ ਇਲਾਵਾ ਦੋ ਸੌ ਸੱਠ ਘਰ, ਨੌ ਸੌ ਢਾਂਚੇ, ਸਟਰਕਚਰ ਜਿਵੇਂ ਆਪਾਂ ਕਹਿੰਦੇ ਆ, ਉਹ ਵੀ ਡਿਸਟਰੋਏ ਹੋ ਚੁੱਕੇ ਨੇ ਇਹਦੇ ਕਰਕੇ, ਤਬਾਹ ਹੋ ਚੁੱਕੇ ਨੇ ਪੂਰੀ ਤਰ੍ਹਾਂ। ਤੇ ਨਾਲ ਹੀ ਕਿਸਾਨਾਂ ਵੱਲੋਂ ਵੀ ਰਿਪੋਰਟਾਂ ਆਈਆਂ ਨੇ ਵੀ ਵੀਹ ਹਜ਼ਾਰ ਪਸ਼ੂਆਂ ਦਾ ਨੁਕਸਾਨ ਹੋਇਆ। ਇਸ ਬਾਰੇ ਸਰ ਦੱਸੋ ਸਾਨੂੰ।
ਇਹ ਕਾਫੀ ਵੱਡਾ ਕੰਟਰੀ ਆ, ਜੋ ਦੁਨੀਆ ਦੇ ਉੱਤੇ ਵਾਤਾਵਰਨ ਨਾਲ, ਕੁਦਰਤ ਨਾਲ ਖਿਲਵਾੜ ਹੋਇਆ, ਉਹਦੇ ਨਤੀਜੇ ਸਾਰੀ ਦੁਨੀਆ ਨੂੰ ਭੁਗਤਣੇ ਪੈ ਰਹੇ ਆ। ਖਾਸ ਕਰਕੇ ਜਿੱਦਾਂ ਕੈਲੀਫੋਰਨੀਆ ਜਾਂ ਯੂਰਪ 'ਚ ਵੀ ਹੁਣ ਇੱਦਾਂ ਹੁੰਦੀ ਜਿੱਥੇ ਗਰਮੀ ਆਉਣ ਲੱਗ ਪਈ। ਆਸਟ੍ਰੇਲੀਆ ਤਾਂ ਵੈਸੇ ਹੀ ਨੈਚੁਰਲ ਨਾਰਥ ਕਿਊਂਸਲੈਂਡ ਤੇ ਵਿਕਟੋਰੀਆ ਦੇ ਕੁਛ ਹਿੱਸੇ ਗਰਮੀ ਕਾਫੀ ਪੈਂਦੀ ਆ। ਉਹ ਪੈਣ ਕਰਕੇ ਇੱਥੇ ਜ਼ਿਆਦਾ ਬੁਸ਼ ਫਾਇਰ ਆ, ਬੁਸ਼ ਬਹੁਤ ਜ਼ਿਆਦਾ ਆਬਾਦੀ ਘੱਟ ਹੋਣ ਕਰਕੇ, ਜੰਗਲਾਂ ਦੀ ਵਸੋਂ ਬਹੁਤ ਹੀ ਤਾਦਾਦ ਦੇ ਵਿੱਚ ਹੋਣ ਕਰਕੇ ਉਹਨਾਂ ਦੇ ਵਿੱਚ ਜਦੋਂ ਅੱਗ ਲੱਗ ਜਾਂਦੀ ਆ, ਜਦੋਂ ਮੌਸਮ ਇੱਦਾਂ ਦਾ ਹੁੰਦਾ, ਹੁਣ ਗਰਮੀ ਵੀ ਕਾਫੀ ਪਈ ਆ, ਅਠੱਤੀ ਡਿਗਰੀ, ਉਨਤਾਲੀ degree Victoria, New South Wales, South Australia ਇੱਦਾਂ ਰਿਹਾ। ਜਦੋਂ ਫਿਰ ਬੁਸ਼ ਫਾਇਰ ਲੱਗਦੀ ਆ, ਕੰਟਰੋਲ ਕਰਨੀ ਬੜੀ ਔਖੀ ਹੋ ਜਾਂਦੀ ਆ। ਔਰ ਇਸ ਮੌਕੇ ਦੇ ਉੱਤੇ ਸਾਡੇ ਸਿਟੀਜ਼ਨਾਂ ਸਾਰਿਆਂ ਨੇ, ਐਮਰਜੈਂਸੀ ਸੇਵਾਵਾਂ ਨੇ ਬਹੁਤ ਵੱਧ ਚੜ੍ਹ ਕੇ ਸੇਵਾਵਾਂ ਕੀਤੀਆਂ, ਦਿਨ ਰਾਤ ਇੱਕ ਕਰ ਦਿੰਦੇ ਆ। ਸੋ ਦੇਖਣ ਵਾਲੀ ਗੱਲ ਇਹ ਆ ਵੀ ਇਹ ਪਸ਼ੂਆਂ ਦਾ, ਜਿੰਨੇ ਵੀ ਜੀਵ ਜੰਤੂ ਆ, ਕੋਆਲਾ, ਕੈਂਗਰੂ, ਸਾਰਿਆਂ ਦੀ ਰੱਖਿਆ ਲਈ ਵੀ ਕੋਸ਼ਿਸ਼ ਕਰਦੇ ਆ, ਪਰ ਸਾਰੇ ਦਾ ਜਿੰਨਾ ਨੁਕਸਾਨ ਹੋ ਜਾਂਦਾ।
ਜੀ
ਐਤਕੀ ਤਾਂ ਬਹੁਤ ਸਾਰੇ ਸਾਲਾਂ ਬਾਅਦ ਇੰਨੀ ਜ਼ਿਆਦਾ ਬੁਸ਼ ਫਾਇਰ ਲੱਗੀ ਆ। ਸੋ ਵੱਡੀ ਗੱਲ ਇਹ ਆ ਵੀ ਇਸ ਔਖੀ ਘੜੀ ਦੇ ਉੱਤੇ ਯੂਨਾਈਟਿਡ ਸਿੱਖਸ ਨਾਮ ਦੀ ਆਸਟ੍ਰੇਲੀਆ ਦੀ ਜਥੇਬੰਦੀ, ਜਿਹਦੇ ਕਿ ਇੰਚਾਰਜ ਆ ਭਾਜੀ ਸਰ ਗੁਰਵਿੰਦਰ ਸਿੰਘ ਗੁਰਿੰਦਰ ਸਿੰਘ ਹੋਣੀ ਤੇ ਉਹਨਾਂ ਦੀ ਸਾਰੀਆਂ ਸੰਸਥਾਵਾਂ ਨੇ, ਇੱਦਾਂ ਹੀ ਸਿੱਖ ਸੇਵਕ ਆਸਟ੍ਰੇਲੀਆ ਨਾਮ ਦੀ ਸੰਸਥਾ, ਇਹ ਹਮੇਸ਼ਾ ਮੂਹਰੇ ਹੋ ਕੇ ਚਾਹੇ ਲੰਗਰਾਂ ਦੀ ਸੇਵਾ ਹੋਵੇ, ਦਵਾਈਆਂ ਦੀ ਸੇਵਾ ਹੋਵੇ ਜਾਂ ਹੋਰ ਪੈਕਿੰਗ ਸਿਸਟਮ, ਡਰਾਈ ਫੂਡ ਦੇ ਬੈਗ ਭਰ ਕੇ ਦਿੱਤੇ ਜਾਂਦੇ ਆ।
ਜੀ
ਸੋ ਉਸ ਸੰਬੰਧ ਵਿੱਚ ਉਹਨਾਂ ਨੇ ਬਹੁਤ ਹੀ ਅੱਛੀਆਂ ਸੇਵਾਵਾਂ ਕੀਤੀਆਂ। ਬਹੁਤ ਅਸੀਂ ਰਿਣੀ ਹਾਂ, ਧੰਨਵਾਦੀ ਹਾਂ ਸੰਸਥਾਵਾਂ ਦੇ। ਤੇ ਹੁਣੇ ਹੀ ਕੁਝ ਦਿਨਾਂ ਦੇ ਵਿੱਚ ਹੀ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਨੇ ਉਹਨਾਂ ਨੂੰ ਇੱਕ ਲੱਖ ਡਾਲਰ ਇਕੱਠਾ ਕਰਕੇ ਸਾਰੀਆਂ ਨਾਗਰਿਕਾਂ ਨੇ, ਆਸਟ੍ਰੇਲੀਆ ਪੰਜਾਬੀਆਂ ਸਿੱਖਾਂ ਨੇ ਦਿੱਤਾ। ਉਹ ਅਸੀਂ ਦੇਖਦੇ ਹਾਂ ਕਿ ਯੂਨਾਈਟਿਡ ਸਿੱਖ ਤੇ ਹੋਰ ਸੰਸਥਾਵਾਂ ਵੀ ਕਿੱਦਾਂ ਚੰਗੇ ਪਾਸੇ ਲਾ ਰਹੀਆਂ ਆ। ਇਸ ਕਰਕੇ ਸਾਨੂੰ ਇਸ ਗੱਲ ਤੇ ਮਾਣ ਵੀ ਆ ਤੇ ਬਾਕੀ ਸਾਰੇ ਸਿਟੀਜ਼ਨਾਂ ਨੂੰ ਬੇਨਤੀ ਵੀ ਆ ਵੀ ਇੱਦਾਂ ਹੀ ਵੱਧ ਚੜ੍ਹ ਕੇ ਸੇਵਾ ਕਰਦੇ ਰਹਿਣ।
ਜੀ ਬਿਲਕੁਲ ਸਰ, ਕਾਫੀ ਵੱਡੇ ਪੱਧਰ ਤੇ ਦੇਖਿਆ ਜਾ ਰਿਹਾ ਵੀ ਪੰਜਾਬੀ ਭਾਈਚਾਰੇ ਵੱਲੋਂ ਖਾਸ ਤੌਰ ਤੇ ਨਾਲ ਸਾਂਝੇ ਤੌਰ ਤੇ ਇਸ 'ਚ ਮਦਦ ਪਾਈ ਜਾਂਦੀ ਹੈ, ਹਰ ਤਰ੍ਹਾਂ ਦੀ ਸੇਵਾ ਵੀ ਦਿੱਤੀ ਜਾਂਦੀ ਹੈ। ਹੁਣ ਅੱਗੇ ਵਧਦੇ ਹਾਂ ਸਰ, ਖੇਡਾਂ ਦੀ ਗੱਲ ਕਰਦੇ ਹਾਂ। ਕਾਫੀ ਜ਼ਿਆਦਾ ਸੁਣਨ ਵਿੱਚ ਆਉਂਦਾ ਹੈ, ਖਬਰਾਂ ਵਿੱਚ ਵੀ ਆਉਂਦਾ ਹੈ ਵੀ ਜਿਹੜੇ ਕਿ ਭਾਰਤੀ ਬੱਚੇ ਨੇ, ਕਾਫੀ ਸਾਰੇ ਲੋਕੀ ਨੇ, ਨਾਲ ਹੀ ਜੇ ਖਾਸ ਤੌਰ ਤੇ ਪੰਜਾਬੀ ਬੱਚਿਆਂ ਦੀ ਗੱਲ ਕਰੀਏ, ਕਾਫੀ ਜ਼ਿਆਦਾ ਨਾਮ ਆਉਂਦਾ ਇਹਨਾਂ ਦਾ ਖੇਡਾਂ ਦੇ ਵਿੱਚ। ਇਸ ਬਾਰੇ ਦੱਸੋ ਸਰ ਵੀ ਕੀ ਕੀ ਅਪਡੇਟਸ ਨੇ, ਕਿਹੜੀਆਂ ਖੇਡਾਂ ਨੇ ਤੇ ਕੀ ਕਿਹੜੇ ਬੱਚਿਆਂ ਦੇ ਨਾਮ ਮੂਹਰੇ ਆਏ ਨੇ?
ਹਾਂਜੀ, ਅ, ਕਾਫੀ ਸਾਰੇ ਬੱਚਿਆਂ ਦੇ ਨਾਂ ਆ ਰਹੇ ਅੱਗੇ। ਆਪਾਂ ਮੈਂ ਤੁਹਾਨੂੰ ਅਪਡੇਟ ਕਰਦੇ ਹਾਂ। ਅ, ਸਿ- ਅ, ਸਿਰ ਤੁਸੀਂ ਕਹਿੰਦੇ ਸੀ ਨਾ ਕੋਈ ਕੁੜੀਆਂ ਦਾ, ਲੇਡੀਜ਼ ਦਾ ਦੱਸੋ।
ਜੀ
ਬਿਲਕੁਲ ਇਹਨਾਂ ਦੇਸ਼ਾਂ ਦੇ ਵਿੱਚ ਇਹੀ ਗੱਲ ਆ, ਲੇਡੀ ਦਾ, ਕੁੜੀਆਂ ਦਾ ਤੇ ਮੁੰਡਿਆਂ ਦਾ ਕੋਈ ਫਰਕ ਨਹੀਂ, ਬਰਾਬਰ ਦੇ ਅਧਿਕਾਰ ਆ, ਸਗੋਂ ਜ਼ਿਆਦਾ ਆ ਕਿਉਂਕਿ ਲੇਡੀਜ਼ ਦੇ ਲਈ। ਤੇ ਉਹ ਹੁਣ ਆਪਾਂ ਕਹਿੰਦੇ ਆ ਵੀ ਸਾਡੀ ਹਸਰਤ ਕੌਰ ਗਿੱਲ, ਉਹਨਾਂ ਦੀ ਮੰਮੀ ਆ, ਉਹਨਾਂ ਨਾਲ ਗੱਲ ਹੋਈ ਆ ਹੁਣੇ ਜਗਰੂ ਜੈਗਰੂਪ ਕੌਰ ਗਿੱਲ ਜੀ ਨਾਲ, ਅ, ਹੁਣੇ ਉਹ ਗੁਰਦੁਆਰੇ ਸੀਗੇ ਤੇ ਉਹ ਜਦੋਂ ਗੱਲ ਹੋਈ ਉਹ ਕਹਿੰਦੇ ਕਿ ਹੋਰ ਸਾਰੀਆਂ ਫੋਟੋ ਬਗੈਰ ਤੁਸੀਂ ਦੀ ਲੋੜ ਨਹੀਂ ਸਾਨੂੰ, ਵੀ ਸਾਰਿਆਂ ਦਾ ਵਿਸ਼ਿਜ਼ ਦੀ ਵੀ ਲੋੜ ਆ।
ਬਿਲਕੁਲ
ਉਹ ਕੁੜੀ ਨੇ ਹੁਣ ਪਹਿਲਾਂ ਅੰਡਰ ਨਾਈਨਟੀਨ ਆਪਣਾ ਨਾਂ ਖੱਟਿਆ ਸੀ ਕ੍ਰਿਕਟ ਦੇ ਵਿੱਚ ਆਸਟ੍ਰੇਲੀਅਨ ਟੀਮ 'ਚ, ਤੇ ਹੁਣ ਉਹ ਅ, ਵਿਕਟੋਰੀਆ ਵੱਲੋਂ ਸੀਨੀਅਰ ਦੇ ਵਿੱਚ ਸੀਨੀਅਰ ਟੀਮ 'ਚ ਕ੍ਰਿਕਟ ਖੇਡਦੀ ਹੈ।
ਜੀ
ਹਲੇ ਵੀਹ ਸਾਲ ਦੀ ਆ ਬੱਚੀ ਇਹ। ਅੰਮ੍ਰਿਤਸਰ ਟੂ ਅੰਮ੍ਰਿਤਸਰ ਤੋਂ ਗਈ ਸੀ ਜਦੋਂ ਪੰਜ ਕੁ ਸਾਲ ਦੀ ਸੀ ਤੇ ਇਹ ਵਿਕਟੋਰੀਆ ਮੈਲਬਨ ਆਸਟ੍ਰੇਲੀਆ, ਉੱਥੇ ਜਾ ਕੇ ਸ਼ਾਨਦਾਰ ਆਪਣੀ ਖੇਡ ਦਾ ਪ੍ਰਦਰਸ਼ਨ ਕਰਦੇ ਹੋਏ ਜਿੱਥੇ ਪੰਜਾਬੀਆਂ ਦਾ ਨਾਂ ਕੀਤਾ, ਸਿੱਖਾਂ ਦਾ ਨਾਂ ਉੱਚਾ ਕੀਤਾ, ਉੱਥੇ ਆਸਟ੍ਰੇਲੀਅਨਾਂ ਦਾ ਵੀ ਉਹਨੇ ਨਾਂ ਉੱਚਾ ਕੀਤਾ। ਇਸ ਵਾਸਤੇ ਹਸਰਤ ਕੌਰ ਗਿੱਲ ਲਈ ਸਾਰਿਆਂ ਵੱਲੋਂ ਇਹ ਵਿਸ਼ ਆ ਵੀ ਹੋਰ ਨਾਮ ਨਾ ਖੱਟੇ, ਏਦਾਂ ਹੀ ਆਪਣਾ ਨਾਂ ਚਮਕਾਵੇ। ਤੁਸੀਂ ਦੇਖ ਸਕਦੇ ਹੋ ਉਹਦੀਆਂ ਪ੍ਰਾਪਤੀਆਂ। ਤੇ ਸਿਡਨੀ ਦੀ ਟਵੰਟੀ ਟਵੰਟੀ ਦੀ ਥੰਡਰ, ਜਿਹੜੀ ਸਿਡਨੀ ਥੰਡਰ ਟੀਮ ਹੈ, ਉਹਦੇ ਲਈ ਉਹ ਚੌਕੇ ਛੱਕੇ ਤੇ ਬੋਲਿੰਗ ਦੋਨੇ ਚੀਜ਼ਾਂ ਕਰਦੀ ਆ, ਆਲਰਾਊਂਡਰ ਆ, ਬੋਲਿੰਗ ਵੀ ਤੇ ਬੈਟਿੰਗ ਵੀ, ਤੇ ਉਹਦੇ ਵਿੱਚ ਉਹਦਾ ਬੜਾ ਨਾਂ ਆ।
ਜੀ
ਸਿਡਨੀ ਥੰਡਰ ਲਈ ਵੀ ਵਿਸ਼ ਕਰਦੇ ਆ ਵੀ ਉਹਦੀ ਟੀਮ ਹਮੇਸ਼ਾ ਹੀ ਜੇਤੂ ਰਵੇ।
ਜੀ ਸਰ, ਨਾਲ ਅੱਗੇ ਵੀ ਗੱਲ ਕਰੀਏ ਹੋਰ ਖੇਡਾਂ ਨੂੰ ਲੈ ਕੇ ਤਾਂ ਆਪਾਂ ਪਿਛਲੀ ਵਾਰੀ ਵੀ ਚਰਚਾ ਕੀਤੀ ਸੀ ਐਨੂਅਲ ਸਿੱਖ ਗੇਮਸ ਨੂੰ ਲੈ ਕੇ, ਇਸ ਦੇ ਬਾਰੇ ਦੱਸੋ ਸਰ।
ਹਾਂਜੀ, ਐਨੂਅਲ ਸਿੱਖ ਗੇਮਸ ਬਾਰੇ ਜ਼ਰੂਰੀ ਸੂਚਨਾ ਤਾਂ ਇਹੀ ਆ ਵੀ ਤੀਹ ਤਰੀਕ, ਤੀਹ ਜਾਂ ਇਕੱਤੀ ਜਨਵਰੀ ਤੱਕ ਰਜਿਸਟ੍ਰੇਸ਼ਨ ਜ਼ਰੂਰ ਕਰਵਾ ਲਓ, ਕਿਉਂਕਿ ਉਹ ਬਹੁਤ ਜ਼ਰੂਰੀ ਹੁੰਦਾ ਹੋਰ ਸਾਰੇ ਲੋੜੀਂਦੇ ਇੰਤਜ਼ਾਮ ਕਰਨੇ, ਰਹਿਣ ਦੇ, ਟੀਮਾਂ ਦੇ, ਗਰਾਊਂਡਾਂ ਦੇ, ਰੈਫਰੀਜ਼ ਦੇ। ਸੋ ਇੱਦਾਂ ਹੀ ਵਲੰਟੀਅਰਸ ਵੀ ਰਜਿਸਟ੍ਰੇਸ਼ਨ ਕਰਵਾ ਲੈਣ। ਤੁਸੀਂ ਦੇਖ ਸਕਦੇ ਆ ਫਾਰਮ ਰਜਿਸਟ੍ਰੇਸ਼ਨ ਬਹੁਤ ਜ਼ਰੂਰੀ ਆ। ਅਸੀਂ ਹਰ ਵੀਕ ਹੀ ਜਿੱਥੋਂ ਤੱਕ ਲੱਗਦਾ ਭਾਜੀ ਪ੍ਰਧਾਨ ਜੀ ਨੇ, ਉਹਨਾਂ ਦੇ ਜੈਕ ਜੀ ਤੇ ਉਹਨਾਂ ਵੱਲੋਂ ਸਾਡਾ ਸੁਨੇਹਾ ਉਹਨਾਂ ਦਾ ਉੱਪਰ ਦਾ ਕਰਦੇ ਰਹਿੰਦੇ ਆ। ਉਹ ਇਸੇ ਤਰ੍ਹਾਂ ਡੋਨੇਸ਼ਨ ਵੀ ਸਵਾ ਲੱਖ ਐਤਕੀ ਉਹਨਾਂ ਨੇ ਚਿਲਡਰਨ ਹਸਪੀਟਲ ਨੂੰ ਦੇਣੀ ਆ, ਤੇ ਏਦਾਂ ਹੀ ਗਰਾਊਂਡਾਂ ਦੀਆਂ ਹੁਣੇ ਬੁਕਿੰਗਾਂ, ਉਹਨਾਂ ਦੀਆਂ ਅਰੇਂਜਮੈਂਟ ਕਰਨੇ, ਆਰਡਰ ਕਰਨੇ ਪ੍ਰਾਇਰ ਟੂ ਗੇਮਸ ਬਹੁਤ ਜ਼ਰੂਰੀ। ਘੱਟ ਸਮਾਂ ਰਹਿ ਗਿਆ, ਤਿੰਨ ਚਾਰ ਪੰਜ ਅਪ੍ਰੈਲ ਨੂੰ ਖਿਆਲ ਰੱਖਿਓ, ਰਜਿਸਟ੍ਰੇਸ਼ਨ ਜ਼ਰੂਰ ਕਰਾਓ।
ਜੀ ਸਰ, ਇਹਦੇ ਬਾਰੇ ਦੱਸੋ ਵੀ ਜਿਹੜੀ ਸਿੱਖ ਯੂਥ ਗੇਮਸ ਹੁੰਦੀਆਂ ਨੇ, ਇਹਨਾਂ ਤੋਂ ਆਪਣੇ ਭਾਈਚਾਰੇ ਨੂੰ ਕਿਹੋ ਜਿਹਾ ਲਾਭ ਦਿਸਦਾ ਹੈ, ਕਿ ਕਿਉਂ ਆਪਦੇ ਬੱਚਿਆਂ ਨੂੰ ਉਹ ਰਜਿਸਟਰ ਇਹਦੇ 'ਚ, ਜਿਹੜੇ ਜਿਨ੍ਹਾਂ ਨੂੰ ਹਲੇ ਵੀ ਨਹੀਂ ਪਤਾ ਇਸ ਬਾਰੇ, ਦਰਸ਼ਕਾਂ ਨੂੰ ਉਹਦੇ ਬਾਰੇ ਦੱਸੋ ਵੀ ਕਿਵੇਂ ਲਾਭ ਹੁੰਦਾ ਹੈ ਬੱਚਿਆਂ ਨੂੰ ਵੀ ਤੇ ਆਮ ਤੌਰ ਤੇ ਪਰਿਵਾਰਾਂ ਨੂੰ ਵੀ।
ਦੇਖੋ, ਗੇਮਾਂ ਦਾ ਤਾਂ ਜਿੱਥੇ ਕਿਤੇ ਵੀ ਤੁਸੀਂ ਦੇਖ ਲਓ, ਇਹ ਥੋੜਾ ਕੁਐਸਚਨ ਤੁਹਾਡਾ ਲੰਬਾ ਹੋ ਜਾਣਾ, ਕਾਫੀ ਲੰਬੜਾ ਪ੍ਰੋਗਰਾਮ ਹੋ ਸਕਦਾ। ਤੇ ਕਿ ਗੁਰੂ ਅੰਗਦ ਦੇਵ ਜੀ ਨੇ ਗੇਮਾਂ ਸ਼ੁਰੂ ਕਰਾਈਆਂ ਸੀ, ਸਿਹਤ ਦੇ ਲਈ ਪਹਿਲਾਂ ਤਾਂ ਬਹੁਤ ਜ਼ਰੂਰੀ ਆ, ਸਾਰੇ ਜਾਣੂ ਹੀ ਆ।
ਜੀ
ਦੂਸਰਾ ਇਹ ਆ ਵੀ ਅੱਜ ਕੱਲ੍ਹ ਦੇ ਫੋਨਾਂ ਤੋਂ ਪਰੇ ਹਟਣਾ, ਜੇ ਗਰਾਊਂਡਾਂ 'ਚ ਜਾਣਾ, ਜਿੱਦਾਂ ਹੁਣ ਆਸਟ੍ਰੇਲੀਅਨ ਗੌਰਮੈਂਟ ਨੇ ਅੰਡਰ ਸੋਲਾਂ ਬੈਨ ਵੀ ਲਾਇਆ ਸੀ ਬੱਚਿਆਂ ਲਈ, ਉਤਸ਼ਾਹ ਬਣਦਾ, ਸਿਹਤ, ਡਰੱਗ ਤੋਂ, ਨਸ਼ਿਆਂ ਤੋਂ ਬਚਣਾ, ਚੰਗੇ ਫਰੈਂਡ ਬਣਾਉਣੇ ਇੱਕ ਦੂਜੇ ਨਾਲ, ਚੰਗਾ ਸਲੀਕਾ, ਫਰੈਂਡਸ਼ਿਪ ਬਣਦੀ ਆ। ਜੇ ਹਾਰ ਆ, ਅਨੁਸ਼ਾਸਨ, ਸਹਿਣਸ਼ੀਲਤਾ ਬਣਦੀ ਆ। ਮੈਂ ਹਰੇਕ ਮੁੱਦੇ ਦੇ ਉੱਤੇ ਇੱਕ ਕਿਤਾਬ ਆਪਾਂ ਲਿਖ ਸਕਦੇ ਆ। ਬਹੁਤ ਹੀ ਫਾਇਦੇ ਆ ਹੱਸਣਾ ਖੇਡਣਾ, ਮਨ ਕਾ ਚਾਅ ਆ, ਮੈਡੀਟੇਸ਼ਨ ਆ, ਬਹੁਤ ਸਾਰੇ ਸਟ੍ਰੈਸ ਰਿਲੀਜ਼ ਹੁੰਦੇ ਆ। ਸੋ ਇਹ ਇੱਕ ਆਪਾਂ ਹੋਰ ਡਿਫਰੈਂਟ ਟੌਪਿਕ 'ਤੇ ਗੱਲ ਕਰਾਂਗੇ। ਸੋ ਉਹਦੇ ਫਾਇਦੇ ਹੀ ਫਾਇਦੇ ਆ।
ਜੀ। ਤੇ ਸੌਕਰ ਟੂਰਨਾਮੈਂਟ ਬਾਰੇ ਵੀ ਸਰ ਕਾਫੀ ਸੁਣਨ ਵਿੱਚ ਆਇਆ ਹੁਣ ਵੀ ਉਹਦੇ ਵਿੱਚ ਵੀ ਕਾਫੀ ਖਿਡਾਰੀਆਂ ਦੇ ਨਾਮ ਨੇ, ਜਿਨ੍ਹਾਂ ਵਿੱਚ ਆਪਣੇ ਭਾਈਚਾਰੇ ਵੱਲੋਂ ਵੀ ਕੁਝ ਨਾਮ ਸਾਹਮਣੇ ਆਏ ਨੇ, ਉਹਨਾਂ ਬਾਰੇ ਦੱਸਿਓ ਸਰ।
ਦੇਖੋ, ਉਹ ਡਿੰਪੀ ਸੰਧੂ ਹੁਣਾਂ ਨੇ ਪੈਨਰਥ ਸੌਕਰ ਦਾ ਕਰਾਇਆ ਮੈਚ, ਉਹ ਬੜਾ ਵਧੀਆ ਰਿਹਾ, ਭਾਵੇਂ ਮੌਸਮ ਖਰਾਬ ਸੀ।
ਜੀ
ਫਿਰ ਉਹੀ ਗੱਲ ਹੈ, ਆਪਸੀ ਭਾਈਚਾਰੇ ਨੂੰ ਮਿਲਣਚਾਰਾ, ਮੇਲੇ ਦੀ ਤਰ੍ਹਾਂ ਜੋੜ ਮੇਲਾ, ਪੁਰਾਣਾ ਆਪਣਾ ਇਤਿਹਾਸ, ਸਾਰੀਆਂ ਯਾਦਾਂ, ਪੰਜਾਬੀਅਤ ਦੀ ਯਾਦ, ਉਹ ਸਾਰਾ ਹੋ ਜਾਂਦੀਆਂ। ਉਹ ਟੂਰਨਾਮੈਂਟ ਪੈਨਰਥ ਵਿਖੇ ਹੋਇਆ, ਉਹਦੇ ਵਿੱਚ ਵੀ ਜਿਹਦਾ ਲੱਗਦੇ ਰਹਿੰਦਾ, ਹਰੇਕ ਗੁਰਦੁਆਰੇ ਵਾਲੇ ਵੀ ਆਪਣੀਆਂ ਆਪਣੀਆਂ ਗੇਮਾਂ ਕਰਦੇ ਰਹਿੰਦੇ ਆ। ਮੈਂ ਤਾਂ ਕਹਿੰਦਾ ਹਰੇਕ ਹੋਰ ਵਧਾਉਣਾ ਚਾਹੀਦਾ, ਪੂਰਾ ਸਾਲ ਵੇਟ ਕਰਨ ਦੀ ਲੋੜ ਨਹੀਂ ਪਊਗੀ।
ਜੀ
ਵਿੱਚ ਵਿੱਚ ਜਿੱਦਾਂ ਹੁਣ ਕਾਫੀ ਸੰਘਣੀ ਵਸੋਂ ਹੋਈ ਜਾਂਦੀ ਆ, ਪਾਰਕਿੰਗ ਵੀ ਨਹੀਂ ਮਿਲਦੀ, ਤੇ ਜੇ ਹਰ ਤਿੰਨ ਚਾਰ ਮਹੀਨਿਆਂ ਬਾਅਦ ਕੋਈ ਇੱਦਾਂ ਦੀਆਂ ਇਵੈਂਟ ਹੁੰਦੀਆਂ ਰਹਿਣਗੀਆਂ ਤਾਂ ਆਪਣੀ ਕਮਿਊਨਿਟੀ ਦੂਜਿਆਂ ਨਾਲ ਜੁੜੀ ਰਹਿੰਦੀ ਆ ਤੇ ਲੋਕਲ ਪਲੇਅਰਾਂ ਨੂੰ ਉੱਪਰ ਨਿਕਲਣ ਜਾਣ ਵਾਸਤੇ ਪਲੇਟਫਾਰਮ ਉਪਲਬਧ ਹੁੰਦੇ ਆ।
ਜੀ ਜੀ ਜੀ। ਹੁਣ ਅੱਗੇ ਵਧਦੇ ਹਾਂ ਸਰ, ਸਰਕਾਰੇ ਖਾਲਸਾ ਅਵਾਰਡਸ ਦੀ ਗੱਲ ਕਰਦੇ ਹਾਂ। ਆ ਜਿਹੜਾ ਇੱਕ ਸਮਾਗਮ ਰੱਖਿਆ ਗਿਆ ਸੀ, ਅਵਾਰਡ ਸ਼ੋਅ ਰੱਖਿਆ ਗਿਆ ਸੀਗਾ, ਇਸ ਬਾਰੇ ਗੱਲ ਕਰਦੇ ਹਾਂ। ਇੱਥੇ ਕਿਹਾ ਜਾ ਰਿਹਾ ਵੀ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹ ਵੀ ਸ਼ਾਮਿਲ ਹੋਏ, ਨਾਲ ਹੀ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਪਹੁੰਚੇ। ਇਸ ਤੋਂ ਇਲਾਵਾ ਜਿਹੜੇ ਆਪਣੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਪਹੁੰਚੇ ਨੇ। ਹੋਰ ਵੀ ਕਈ ਸਾਰੇ ਜਿਹੜੇ ਮਸ਼ਹੂਰ ਸ਼ਖਸੀਅਤਾਂ ਨੇ ਉਹ ਵੀ ਇੱਥੇ ਨਾਲ ਉਹਨਾਂ ਨੇ ਵੀ ਪਹੁੰਚ ਕੇ ਇੱਥੇ ਆਪਦਾ ਯੋਗਦਾਨ ਵੀ ਪਾਇਆ ਹੈ। ਇਸ ਬਾਰੇ ਦੱਸੋ ਸਰ ਖੁੱਲ੍ਹ ਕੇ ਥੋੜ੍ਹਾ ਜਿਹਾ।
ਦੇਖੋ, ਇਹ ਜ਼ਿਆਦਾਤਰ ਤਾਂ ਤੁਹਾਨੂੰ ਪਤਾ ਹੋਣਾ ਵੀ ਇਹ ਇਹਦੇ ਬਾਰੇ ਕਈਆਂ ਨੂੰ ਨਹੀਂ ਪਤਾ ਸੀਗਾ, ਸਾਨੂੰ ਵੀ ਨਹੀਂ ਸੀ ਪਹਿਲਾਂ। ਸਰਕਾਰੇ ਖਾਲਸਾ ਦਾ ਜਿਹੜਾ ਮੁੱਢਲਾ ਫਾਊਂਡੇਸ਼ਨ ਆ, ਉਹ ਦੁਬਈ ਦੀ ਆ।
ਜੀ
ਅਸੀਂ ਉਹਨਾਂ ਨੂੰ ਜਦੋਂ ਪਤਾ ਕੀਤਾ, ਸਾਡੇ ਤੱਕ ਉਹਨਾਂ ਨੇ ਗੱਲ ਕੀਤੀ, ਤਾਂ ਸਾਨੂੰ ਪਤਾ ਲੱਗਾ ਵੀ ਮਨੁੱਖਤਾ ਦੀ ਸੇਵਾ ਕਰਨ ਵਾਲੇ ਗੁਰੂ ਸਾਹਿਬਾਂ ਦੇ ਦੇਸ਼ਾਂ ਦੇ punjabi ਚੱਲਣ ਵਾਲਿਆਂ ਨੂੰ ਬਿਨਾਂ ਭਿੰਨ ਭੇਦ ਤੋਂ ਇਹ ਉਹਨਾਂ ਦਾ ਸਤਿਕਾਰ ਕਰਦੇ ਆ। ਇਹਨੂੰ ਅਸੀਂ ਉਹ ਉਹਨਾਂ ਦਾ ਨਾਂ ਰੱਖਿਆ ਡੀ I B events, ਕਰਾਉਂਦੇ ਹਰ ਸਾਲ। ਇਹ ਦੁਬਈ ਦੀ ਸੰਸਥਾ ਆ, ਦੁਬਈ 'ਚ ਵੀ ਕਰਾਉਂਦੇ ਆ।
ਜੀ
ਉਹਨਾਂ ਨੇ ਹੁਣ ਸਾਨੂੰ ਤਾਂ ਇਹ ਮਾਣ ਆ ਵੀ ਸਾਡੇ ਗੁਆਂਢੀ ਦੇਸ਼ ਨਿਊਜ਼ੀਲੈਂਡ ਦੇ ਪ੍ਰਮੁੱਖ ਸ਼ਖਸੀਅਤ ਮੈਂ ਕਹਿ ਸਕਦਾ ਗੁਰਦੁਆਰੇ ਦੇ ਤੇ ਹੋਰ ਸੇਵਾਵਾਂ ਕਰ ਰਹੇ ਦੇ ਲੰਬੇ ਸਮੇਂ ਤੋਂ, ਸਰਦਾਰ ਦਲਜੀਤ ਸਿੰਘ, ਉਹਨਾਂ ਨੂੰ ਉਹਨਾਂ ਨੇ ਸਨਮਾਨਿਤ ਕੀਤਾ। ਉਹ ਯੋਗ ਵੀ ਸੀਗੇ, ਡਿਜ਼ਰਵ ਕਰਦੇ ਸੀ। ਅਸੀਂ ਧੰਨਵਾਦੀ ਹਾਂ ਸਰਕਾਰੇ ਖਾਲਸਾ ਦਾ ਤੇ ਸਰਦਾਰ ਦਲਜੀਤ ਸਿੰਘ ਉਹਨਾਂ ਨੂੰ ਵਧਾਈਆਂ ਦਿੰਦੇ ਹਾਂ ਕਿ ਉਹਨਾਂ ਨੂੰ ਇਹ ਅਵਾਰਡ ਮਾਣ ਮਿਲਿਆ। ਸੋ ਇਹ ਜਥੇਦਾਰ ਗੜਗੱਜ ਹੋਣੀ, ਕੁਲਦੀਪ ਸਿੰਘ ਗੜਗੱਜ ਹੋਣੀ ਉੱਥੇ ਮੁੱਖ ਤੌਰ ਤੇ ਮੁੱਖ ਮਹਿਮਾਨ ਸੀਗੇ ਇੱਕ ਤਖਤ ਵਜੋਂ, ਉਹਨਾਂ ਦੇ ਜਥੇਦਾਰ ਵਜੋਂ। ਇਹ ਵੀ ਇੱਕ ਚੰਗੀ ਗੱਲ ਆ, ਕਿਉਂਕਿ ਇਹ ਦੁਨਿਆਵੀ ਤਖਤ ਨਹੀਂ ਹੈਗਾ, ਇਹ ਅਕਾਲ ਦਾ ਤਖਤ ਆ।
ਜੀ
ਬਾਕੀ ਜਿਹੜੇ ਹੋਰ ਸੇਵਾਦਾਰ ਹੈ ਜਾਂ ਹੋਰ ਸੰਸਥਾਵਾਂ, ਸਾਨੂੰ ਉਹਦੇ ਬਾਰੇ ਪਤਾ ਨਹੀਂ, ਉਹ ਤੁਸੀਂ ਫੋਟੋਆਂ 'ਚ ਦੇਖ ਸਕਦੇ ਹੋ ਜਿੰਨਾ ਕੁ ਸਾਡੇ ਕੋਲ ਪਹੁੰਚਿਆ। ਪਰ ਅਸੀਂ ਫੇਰ ਸਾਰਿਆਂ ਨੂੰ ਇੱਦਾਂ ਦੀਆਂ ਸੰਸਥਾਵਾਂ ਨੂੰ ਚਾਹੁੰਦੇ ਹਾਂ ਕਿ ਮੌਕੇ ਤੇ ਦਰ ਮੌਕੇ ਤੇ, ਜਿੱਦਾਂ ਹੁਣ ਵਰਲਡ ਦੇ ਬੈਂਕ ਦੇ ਮੇਨ ਜਿਹੜੇ ਡਾਇਰੈਕਟਰ ਆ ਜਾਂ ਮੇਨ ਪ੍ਰਧਾਨ ਬਣੇ ਆ ਸਰਦਾਰ ਅਜੇ ਸਿੰਘ ਬੰਗਾ, ਉਹ ਵੀ ਡਿਜ਼ਰਵ ਕਰਦੇ ਆ। ਹੁਣ ਇਹ ਦੇਖਿਆ ਜਾਵੇ ਤਾਂ ਸੰਸਥਾਵਾਂ ਨੂੰ ਵੱਡੀਆਂ ਨੂੰ ਇਹ ਕੰਮ ਕਰਨੇ ਚਾਹੀਦੇ ਆ, ਪਰ ਉਹ ਆਪਸੀ ਝਮੇਲਿਆਂ 'ਚ ਉਲਝੇ ਹੋਏ ਆ, ਜਿੱਥੋਂ ਕਿ ਉਹਨਾਂ ਨੂੰ ਹਟ ਕੇ ਇੱਦਾਂ ਦੇ ਕੰਮਾਂ 'ਚ ਖਿਆਲ ਕਰਨ ਦੀ ਵੱਧ ਤੋਂ ਵੱਧ ਲੋੜ ਹੈ।
ਜੀ ਅੱਗੇ ਵਧਦੇ ਸਰ, ਹੁਣ ਰਾਜਨੀਤੀ ਦੀ ਗੱਲ ਕਰਦੇ ਹਾਂ। ਆਸਟ੍ਰੇਲੀਆ ਵਿੱਚ ਕਾਫੀ ਪੋਲੀਟੀਕਲ ਮੁੱਦੇ ਵੀ ਉੱਠਦੇ ਨੇ ਤੇ ਇਸ ਵਿੱਚ ਕੀ ਨਵੇਂ ਮੁੱਦੇ ਨੇ ਤੇ ਨਾਲ ਹੀ ਪੰਜਾਬੀਆਂ ਦਾ ਉਸ ਵਿੱਚ ਕੀ ਯੋਗਦਾਨ ਹੈ, ਉਸ ਬਾਰੇ ਦੱਸੋ ਸਾਨੂੰ।
ਦੇਖੋ, ਹੁਣ ਇਹ ਇਹ ਹੈ ਹੀ ਪੰਜਾਬੀਆਂ, ਉਹਨਾਂ ਨੂੰ ਗੁੜ੍ਹਤੀ ਗੁਰੂ ਮਹਾਰਾਜ ਵੱਲੋਂ ਭਾਈ ਕਨ੍ਹਈਆ ਤੋਂ ਲੈ ਕੇ ਜਾਂ ਗੁਰੂ ਨਾਨਕ ਦੇਵ ਜੀ ਨੇ ਸੇਵਾ ਦੇ ਤੌਰ ਤੇ ਆਪ ਘਰ ਬਾਰ ਆਪਣੀ ਫੈਮਿਲੀ ਛੱਡ ਦੇ ਜਿਹੜਾ ਮਾਰਗ ਦਿੱਤਾ ਹੋਇਆ ਗੁਰੂ ਮਾਰਗ, ਉਹਨੂੰ ਵੀ ਅੱਗੇ ਪੰਜਾਬੀ ਅਪਣਾ ਰਹੇ ਆ।
ਜੀ
ਪੰਜਾਬੀਆਂ ਦਾ ਸੁਭਾਅ ਚਾਹੇ ਕਿਸ ਤਰ੍ਹਾਂ ਦਾ ਵੀ ਹੋਵੇ, ਚਾਹੇ ਪੰਜਾਬ 'ਚ ਵੀ ਹੋਵੇ, ਚਾਹੇ ਆਜ਼ਾਦੀ ਦੀ ਗੱਲ ਹੋਵੇ, ਚਾਹੇ ਕਿਤੇ ਵੀ ਹੜ੍ਹ ਆਏ ਹੋਣ, ਉਹ ਅੱਗੇ ਹੀ ਹੁੰਦੇ ਆ। ਇਹ ਨੇ ਸਰਦਾਰ ਬਲਦੇਵ ਸਿੰਘ ਸਨੀ, ਜਿਨ੍ਹਾਂ ਨੂੰ ਕਿ ਲਿਬਰਲ ਪਾਰਟੀ ਨੇ ਸਟੇਟ ਦੀ ਮੈਂਬਰ ਪਾਰਲੀਮੈਂਟ ਲਈ ਟਿਕਟ ਦੇ ਕੇ ਨਵਾਜਿਆ ਤੇ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਕਿ ਜਦੋਂ ਉਹ ਹਲੇ ਬਹੁਤ ਯੰਗ ਹੈਗੇ ਆ, ਛਿਆਸੀ ਦੇ ਬੋਰਨ ਆ, ਤੇ ਉਹ ਲੁਧਿਆਣੇ ਤੋਂ ਲੁਧਿਆਣੇ ਤੋਂ ਪੋਰਟ ਔਗਸਤਾ, ਸਾਊਥ ਆਸਟ੍ਰੇਲੀਆ ਦਾ ਇੱਕ ਏਰੀਆ ਆ ਪੋਰਟ ਔਗਸਤਾ, ਜਿਹਦੇ ਵਿੱਚ ਕਿ ਗੁਰਦੁਆਰਾ ਨਾਲ ਸਾਹਿਬ ਮਹਾਂਵੀਰ ਸਿੰਘ ਉਹਨਾਂ ਵਾਲਾ ਪੈਂਦਾ ਤੇ ਪੁਰਾਣਾ ਗੁਰਦੁਆਰਾ ਮਲੇਸ਼ੀਆ ਦਾ, ਉੱਥੇ ਉਹ ਸੇਵਾ ਵੀ ਕਰਦੇ ਆ। ਜਦੋਂ ਉਹਨਾਂ ਨੇ ਟੈਕਸੀ ਦਾ ਪਹਿਲਾਂ ਕੰਮ ਸ਼ੁਰੂ ਕੀਤਾ ਤੇ ਹੁਣ ਉਹਨਾਂ ਦੀਆਂ ਬਾਈ ਤੇਈ ਟੈਕਸੀਆਂ ਆ।
ਜੀ
ਦੇਖੋ, ਇੰਪਲੋਇਮੈਂਟ ਵੀ ਲੋਕਾਂ ਨੂੰ ਦਿੱਤੀ ਤੇ ਦੋ ਵਾਰ ਉਹ ਆਜ਼ਾਦ ਐਮ ਪੀ ਐਮ ਸੀ ਰਹੇ ਉੱਥੋਂ ਦੀ ਕੌਂਸਲ ਦੇ। ਸੋ ਇਹ ਡਿਜ਼ਰਵ ਵੀ ਕਰਦੇ ਸੀ। ਅਸੀਂ ਉਹਨਾਂ ਲਈ ਅਰਦਾਸ ਕਰਦੇ ਹਾਂ, ਉੱਥੇ ਨਾਲ ਹੀ Liberal party the thank you ਕਰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿੱਥੇ ਬੜਾ ਜ਼ੋਰ ਦੁਨੀਆ ਤੇ ਚੱਲ ਰਿਹਾ ਮਾਈਗ੍ਰੇਸ਼ਨ ਨਹੀਂ ਚਾਹੀਦੀ ਜੀ, ਏਦਾਂ ਕਰਦੇ ਆ, ਉੱਥੇ ਉਹ ਹੋਰ ਲੋਕਾਂ ਲਈ ਆ, ਜਿਹੜੇ ਬੰਦੇ ਏਦਾਂ ਦੇ ਆ ਉਹਨਾਂ ਲਈ ਦੇਖੋ ਉਹਨਾਂ ਨੇ ਇਹ ਟਿਕਟ ਦੇ ਕੇ ਪਾਰਲੀਮੈਂਟ ਵਿੱਚ ਲਿਜਾਣ ਵਾਸਤੇ ਉਹਨਾਂ ਨੂੰ ਮੌਕਾ ਪ੍ਰਦਾਨ ਕਰਵਾਇਆ। ਧੰਨਵਾਦੀ ਹਾਂ ਲਿਬਰਲ ਦੇ ਵੀ, ਲੇਬਰ ਵੀ ਇੱਦਾਂ ਕਰੇ ਅਸੀਂ ਚਾਹੁੰਦੇ ਹਾਂ।
ਜੀ
ਬਹੁਤ ਹੀ ਇਸ ਗੱਲ ਦੀ ਖੁਸ਼ੀ ਤੇ ਮਾਣ ਪ੍ਰਾਪਤ ਆ। ਭਾਜੀ ਬਲਦੇਵ ਸਿੰਘ ਜੀ, ਸਨੀ ਸਿੰਘ ਜੀ, ਤੁਹਾਨੂੰ ਹੁਣ ਤੋਂ ਹੀ ਵਧਾਈਆਂ। ਮਈ ਦੇ ਵਿੱਚ ਇਲੈਕਸ਼ਨ ਹੋਣੀ ਆ। ਸਰਾਊਂਡਿੰਗ ਏਰੀਆ ਦੇ ਸਾਰੇ ਹੀ ਪੰਜਾਬੀਆਂ ਨੂੰ, ਸਾਰੇ ਭਾਈਚਾਰੇ ਨੂੰ ਬੇਨਤੀ ਆ ਵੀ ਵੱਧ ਚੜ੍ਹ ਕੇ ਉਹਨਾਂ ਦਾ ਸਹਿਯੋਗ ਦਿਓ। ਉਹ ਕਮਿਊਨਿਟੀ ਦੀ ਐਡਵੋਕੇਸੀ ਕਰਦੇ ਰਹਿਣਗੇ। ਸਾਡੇ ਨਾਲ ਅੱਜ ਹੀ ਗੱਲ ਹੋਈ, ਉਹ ਕਹਿੰਦੇ ਵੀ ਮੈਂ ਹਰ ਤਰ੍ਹਾਂ ਦੀ ਸੇਫਟੀ ਕਮਿਊਨਿਟੀ ਦੇ ਲਈ ਤਨੋਂ ਮਨੋਂ ਤੁਹਾਨੂੰ ਹਾਜ਼ਰ।
ਜੀ ਸਰ, ਹੁਣ ਗੱਲ ਕਰਦੇ ਹਾਂ ਮਾਈਗ੍ਰੇਸ਼ਨ ਦੇ ਮੁੱਦੇ ਦੀ। ਜੇ ਆਪਾਂ ਪੋਲੀਟੀਕਲ ਮੁੱਦੇ ਚੱਕ ਰਹੇ ਹਾਂ ਤਾਂ ਮਾਈਗ੍ਰੇਸ਼ਨ ਵੀ ਇੱਕ ਕਾਫੀ ਅਹਿਮ ਸ਼ਬਦ ਬਣ ਕੇ ਸਾਹਮਣੇ ਆ ਰਿਹਾ ਹੈ। ਇਸ ਬਾਰੇ ਕੀ ਕਹਿਣਾ ਚਾਹੋਗੇ ਸਰ?
ਦੇਖੋ, ਸਿਰਫ ਇਹ ਇੱਕ ਟ੍ਰੈਂਡ ਚੱਲਿਆ ਅਮਰੀਕਾ ਤੋਂ, ਟਰੰਪਿਜ਼ਮ ਆਪਾਂ ਕਹਿ ਦਿੰਦੇ ਹਾਂ। ਹੁਣ ਜੇ ਦੇਖਿਆ ਜਾਵੇ ਤਾਂ ਦੋ ਬੱਲੇ ਹੀ ਗੱਲ ਜਾਂਦੀ ਪਈ ਆ, ਇਹ ਇੱਕ ਪੋਲਿਟਿਕਸ ਹੀ ਆ ਲੋਕਲ ਬੰਦਿਆਂ ਦੀ ਵੋਟਾਂ ਨੂੰ ਹੜੱਪਣ ਵਾਸਤੇ, ਲੈਣ ਵਾਸਤੇ। ਸੋ ਹੁਣ ਉਹਨਾਂ ਨੇ ਟਰੰਪ ਨੇ ਜੇ ਵਰਲਡ ਪੀਸ ਕਮੇਟੀ ਦੇ ਵਿੱਚ ਤੁਸੀਂ ਸਰਦਾਰ ਅਜੇ ਸਿੰਘ ਬੰਗਾ ਨੂੰ ਨੌ ਮੈਂਬਰਾਂ ਦੇ ਵਿੱਚ ਉਹਨਾਂ ਨੂੰ ਲਿਆ ਸਰਦਾਰ, ਦੇਖੋ ਬਹੁਤ ਵੱਡੀ ਗੱਲ ਵੀ ਹੈ, ਇੱਕ ਪਾਸੇ ਮਾਈਗ੍ਰੇਸ਼ਨ। ਸੋ ਇਹ ਬਾਰੇ ਕੋਈ ਇੰਨੀ ਚਿੰਤਾ ਦਾ ਵਿਸ਼ਾ ਨਹੀਂ ਹੈਗਾ। ਜਿਹਦੇ ਕੋਲ ਸਕਿੱਲ ਆ, ਲਿਆਕਤ ਆ ਜਾਂ ਸੋਚ ਆ ਮਨੁੱਖਤਾ ਦੀ ਸੇਵਾ ਦੀ, ਜਗਤ ਦੇ ਭਲੇ ਦੀ, ਗੁਰੂ ਸਾਹਿਬਾਨ ਦੀ ਵਾਰ-ਵਾਰ ਆਪਾਂ ਦੋ ਟਾਈਮ ਅਰਦਾਸ ਕਰਦੇ ਆ, ਵੈਲਫੇਅਰ ਟੂ ਆਲ, ਸਰਬੱਤ ਦੇ ਭਲੇ ਦੀ, ਉਹਨਾਂ ਦੀ ਹਰੇਕ ਤੇ ਕਿਰਤੀਆਂ ਦੀ ਹਰੇਕ ਤੇ ਲੋੜ ਆ, ਏਦਾਂ ਹੀ ਰਹਿਣੀ ਆ। ਉਹਨਾਂ ਤੋਂ ਬਗੈਰ ਹੁਣ ਦੁਨੀਆ ਤੇ ਕੋਈ ਪਾਸਾ ਨਹੀਂ ਚੱਲ ਸਕਦਾ। ਸੋ ਇਹ ਕੋਈ ਖਾਸ ਗੱਲ ਨਹੀਂ ਹੈਗੀ, ਹਰੇਕ ਪਾਰਟੀ ਦਾ ਆਪਣਾ ਆਪਣਾ ਮੁੱਦਾ ਆ, ਪਰ ਆਪਾਂ ਲਿਬਰਲ ਉਹਦੇ ਅਗੇਂਸਟ ਸੀ, ਹੁਣ ਲਿਬਰਲ ਨੇ ਤੁਹਾਡਾ punjabi ਕੈਂਡੀਡੇਟ ਮੈਦਾਨ ਚੋਂ ਉਤਾਰਿਆ। ਇਹ ਇੱਕ ਥੋੜ੍ਹਾ ਹੀ ਪੋਲਿਟਿਕਸ ਹੀ ਆ ਤੇ ਇਹ ਤੋਂ ਇੰਨਾ ਘਬਰਾਉਣ ਦੀ ਲੋੜ ਨਹੀਂ। ਜਿਹਦੇ ਕੋਲ ਸਹੀ ਕੁਆਲੀਫਿਕੇਸ਼ਨ ਆ ਜਾਂ ਫਾਲਸ ਡਾਕੂਮੈਂਟ ਸੀਗੇ, ਹੰਡਰਡ ਯੂਨੀਵਰਸਿਟੀ ਦੇ ਫਾਲਸ ਡਾਕੂਮੈਂਟ ਆਸਟ੍ਰੇਲੀਆ 'ਚ ਫੜੇ ਗਏ ਆ, ਸੌ ਇੰਡੀਆ ਦੀਆਂ ਯੂਨੀਵਰਸਿਟੀਆਂ ਗਲਤ ਸੀਗੀਆਂ ਜਿਹੜੇ ਸਰਟੀਫਿਕੇਟ ਦਿੰਦੀਆਂ ਸੀਗੀਆਂ। ਹੁਣ ਉਹਦੇ ਵਿੱਚ ਤੇਈ ਕੁ ਹਜ਼ਾਰ ਦੇ ਨੇੜੇ ਜਿਨ੍ਹਾਂ ਨੇ ਉਹ ਸਰਟੀਫਿਕੇਟ ਲਏ ਸੀ, ਨਾਲ ਇੱਕ ਇਮੀਗ੍ਰੇਸ਼ਨ ਦਾ ਵੀ ਐਡ ਕਰਦੇ ਆ, ਉਹ ਸਾਰੇ ਬੰਦੇ ਚਾਹੇ ਪਰਮਾਨੈਂਟ ਵੀ ਰੈਜ਼ੀਡੈਂਟ ਹੋਏ ਆ, ਉਹ ਦੇਸ਼ ਚੋਂ ਨਿਕਾਲ ਦਿੱਤੇ ਜਾਊਗੇ।
ਜੀ
ਉਹਨਾਂ ਨੇ ਬਹੁਤ ਚੀਟਿੰਗ ਕੀਤੀ ਗਵਰਨਮੈਂਟ ਨਾਲ। ਇਸ ਗੱਲਾਂ ਤੋਂ ਇਹ ਲੋਕ ਬਹੁਤ ਸਖਤ ਆ। ਏਦਾਂ ਹੀ ਇਹਨਾਂ ਦੇਸ਼ਾਂ ਦੇ ਵਿੱਚ ਵੀ ਜੇ ਰੱਬ ਕਰੇ ਇਹ ਹੋ ਜਾਵੇ ਤਾਂ ਬਹੁਤ ਹੀ ਗੱਲ ਹੋਊਗੀ। ਸਾਡੇ ਪੋਲੀਟੀਸ਼ੀਅਨ ਪੰਜਾਬ ਦੇ ਇੱਕ ਦੂਜੇ ਦੀਆਂ ਸਾਂਗਾਂ ਲਾਉਣ ਤੋਂ ਇਲਾਵਾ, ਨਕਲਾਂ ਲਾਉਣ ਤੋਂ ਇਲਾਵਾ ਹੋਰ ਉਹਨਾਂ ਨੂੰ ਟਾਈਮ ਹੀ ਨਹੀਂ ਹੈਗਾ ਵੀ ਲੋਕਾਂ ਦੇ ਜਿਹੜੇ ਹੋਰ ਇੰਨੇ ਮੁੱਦੇ ਜੋ ਵਾਅਦੇ ਕਰਕੇ ਆਏ ਸੀ ਜਾਂ ਰੋਜ਼ਮਰਰਾ ਦੀ ਜ਼ਿੰਦਗੀ 'ਚ ਰੂਟੀਨ ਦੇ ਵਿੱਚ ਸੋ ਮੈਨੀ ਪ੍ਰੋਬਲਮਸ ਆ ਰਹੀਆਂ, ਟ੍ਰੈਫਿਕ ਦੀਆਂ, ਸਿਹਤ ਦੀਆਂ, ਪੜ੍ਹਾਈ ਦੀਆਂ, ਉਦੋਂ ਹਟਾਉਣ ਦੀ ਖਾਤਰ ਮੀਡੀਆ ਵੀ ਉਦਾਂ ਹੀ ਮਗਰ ਉਦਾਂ ਹੀ ਲੱਗ ਤੁਰਦਾ। ਅਰਦਾਸ ਕਰਦੇ ਹਾਂ ਵੀ ਬਿਲਕੁਲ ਇਹ ਇਹ ਗੱਲਾਂ ਨੂੰ ਧਿਆਨ ਰੱਖਿਆ ਜਾਵੇ ਵੀ ਹਰੇਕ ਬੰਦੇ ਦੀ ਲੋੜੀਂਦੀਆਂ ਮੁੱਢਲੀਆਂ ਸਹੂਲਤਾਂ ਲਈ ਸੇਵਾਵਾਂ ਕੀਤੀਆਂ ਜਾਣ।
ਜੀ ਸਰ, ਆਪਾਂ ਮਾਈਗ੍ਰੇਸ਼ਨ ਨੂੰ ਲੈ ਕੇ ਤਾਂ ਗੱਲ ਕੀਤੀ, ਪਰ ਹੁਣ ਇਮੀਗ੍ਰੇਸ਼ਨ ਦਾ ਮੁੱਦਾ ਚੱਕਦੇ ਹਾਂ। ਕਾਫੀ ਜਿਹੜੇ ਬੱਚੇ ਆਸਟ੍ਰੇਲੀਆ ਜਾਣ ਦੇ ਚਾਹਵਾਨ ਨੇ, ਜਿਹੜੇ ਉੱਥੇ ਪੜ੍ਹਨਾ ਚਾਹੁੰਦੇ ਆ ਜਾਂ ਫਿਰ ਉੱਥੇ ਆਪਦਾ ਭਵਿੱਖ ਦੇਖਦੇ ਨੇ, ਉਹਨਾਂ ਬਾਰੇ ਦੱਸੋ ਸਰ ਵੀ ਕੀ ਕੀ ਹੋਰ ਅਪਡੇਟਸ ਨੇ, ਕੀ ਨਵੀਆਂ ਪਾਲਿਸੀਜ਼ ਨੇ, ਕੀ ਕੀ ਕੁਛ ਹੈ ਇਹਦੇ 'ਚ ਜੁੜਿਆ ਹੋਇਆ ਹੁਣ?
ਦੇਖੋ, ਲੇਟੈਸਟ ਆਪਾਂ ਹੁਣੇ ਹੀ ਤੁਹਾਨੂੰ ਦੱਸਿਆ ਵੀ ਇੰਗਲਿਸ਼ ਅਖਬਾਰਾਂ ਦੇ ਵਿੱਚ ਸਾਰੇ ਕਿਤੇ ਤੇ ਮੀਡੀਆ 'ਚ ਇੱਕ ਤਾਂ ਇਹ ਆਇਆ ਵੀ ਇੱਥੋਂ ਦੀਆਂ ਇੰਡੀਆ ਦੀਆਂ ਸੌ ਨੇੜੇ ਤਰ੍ਹਾਂ ਦੀਆਂ ਯੂਨੀਵਰਸਿਟੀਆਂ, ਸੌ ਕਾਲਜ ਆਪਾਂ ਪ੍ਰਾਈਵੇਟ ਹੋਣਗੀਆਂ ਜਾਂ ਕੋਈ ਵੀ ਆ, ਉਹਨਾਂ ਤੋਂ ਕੋਈ ਡਿਗਰੀਆਂ ਨਾ ਲਓ, ਨਾ ਕਿਤੇ ਉਹਨਾਂ ਨੂੰ ਚੂਜ਼ ਕਰੋ, ਨਾ ਕਿਸੇ ਏਜੰਟਾਂ ਦੇ ਝਾਂਸੇ 'ਚ ਆਓ।
ਜੀ ਜੀ
ਉਹਨਾਂ ਨੇ ਤੁਹਾਡਾ ਨਾਮ ਖਰਾਬ ਕਰਨਾ। ਜਿਹੜੇ ਚੰਗੇ ਬੱਚੇ ਵੀ ਆ ਉੱਥੇ, ਚੰਗੇ ਰਹਿਣ ਵਾਲੇ ਵੀ, ਪੜ੍ਹਦੇ ਵੀ ਆ, ਉਹ ਵੀ ਫੇਰ ਇਸ ਲਪੇਟ ਦੇ ਵਿੱਚ ਆ ਜਾਂਦੇ ਆ। ਕਹਿਣ ਦਾ ਭਾਵ ਉਹਨਾਂ ਲਈ ਵੀਜ਼ੇ ਦੀ ਸਕਰੂਟਨੀ, ਉਹਨਾਂ ਦੀ ਸਟੇਟਸ ਵਾਸਤੇ, ਚਾਹੇ ਪੀਆਰ ਵੀਜ਼ਾ, ਚਾਹੇ ਟੀਆਰ ਵੀਜ਼ਾ ਸਿਮਰਿਤ, ਚਾਹੇ ਸਟੂਡੈਂਟ ਵੀਜ਼ਾ ਆ, ਉਹ ਹਾਰਡ ਹੋ ਜਾਂਦਾ ਆ। ਚਾਹੇ ਸਪਾਊਸ ਵੀ ਆ ਵੀਜ਼ਾ, ਉਹ ਫਿਰ ਜ਼ਿਆਦਾ ਟਾਈਮ ਵੀ ਲੱਗਦਾ, ਜਿੰਨਾ ਉਹਨਾਂ ਨੂੰ ਸਟਾਫ ਲਾਉਣਾ ਪੈਂਦਾ ਇਨਵੈਸਟੀਗੇਸ਼ਨ ਕਰਨ ਤੇ ਵੀ ਕਿਸੇ ਨਜਾਇਜ਼ ਨਾ ਕਿਸੇ ਨਾਲ ਹੋ ਜਾਵੇ। ਬਹੁਤ ਹੀ ਚੰਗੇ ਬੰਦੇ ਆ, ਆਪਾਂ ਇਹ ਨਹੀਂ ਕਹਿੰਦੇ ਵੀ ਅਸੀਂ ਇੱਥੇ ਰਹਿੰਦੇ ਕਰਕੇ ਆਸਟ੍ਰੇਲੀਅਨ, ਵੀ ਇਹਨਾਂ ਨੇ ਜਿਹੜਾ ਮਾੜਾ ਜਿਹਾ ਵੀ ਕਿਤੇ ਇੰਨਾ ਝੂਠ ਫੜਿਆ ਗਿਆ, ਫਾਲਸ ਫੜੇ ਗਏ ਡਾਕੂਮੈਂਟ, ਉਹ ਹੁਣ ਚੰਗੇ ਵੀ ਉਹਨਾਂ ਨੂੰ ਜਿਹੜੇ ਆ ਉਹ ਤੋਂ ਵੀ, ਜਿੱਦਾਂ ਆਪਾਂ ਕਹਿੰਦੇ ਹੁੰਦੇ ਆ ਵੀ ਲੱਸੀ ਨੂੰ ਵੀ ਫੂਕਾਂ ਮਾਰ ਮਾਰ ਕੇ ਫਿਰ ਬੰਦਾ ਪੀਂਦਾ, ਉਹ ਗੱਲ ਹੈਗੀ ਆ। ਤੇ ਆਪਣੀ ਡਬਲ ਚੈਕਿੰਗ ਕਰੋ ਸਰਟੀਫਿਕੇਟਸ ਦੀ ਵੀ, ਕਿਸੇ ਦੇ ਝਾਂਸੇ ਦੇ ਨਾਲ ਵੀ ਮੈਨੂੰ ਵੀਜ਼ਾ ਚਾਹੀਦਾ, ਜਿੱਦਾਂ ਮਰਜ਼ੀ ਲਵਾ ਦਿਓ, ਉਹ ਗੱਲਾਂ ਹੁਣ ਖਤਮ ਹੋ ਗਈਆਂ।
ਜੀ
ਹਰੇਕ ਚੀਜ਼ ਦੀ ਤੁਹਾਡੇ ਕਰੈਕਟਰ ਤੋਂ ਲੈ ਕੇ ਚੈਕਿੰਗ ਹੋਣੀ ਆ। ਜਿਹੜੀ ਸਕਿੱਲਸ ਦੀ ਲੋੜ ਆ ਉੱਥੇ ਪ੍ਰੋਫੈਸ਼ਨ ਦੀ, ਜਿੱਦਾਂ ਟੀਚਰ ਵੀ ਚਾਹੀਦੇ, ਚਾਈਲਡ ਕੇਅਰ ਦੇ ਟੀਚਰ ਚਾਹੀਦੇ ਆ, ਬਹੁਤ ਸਾਰੀਆਂ ਹੋਮ ਅਫੇਅਰਸ ਦੇ ਚੈੱਕ ਕਰੋ, ਉਹਨਾਂ ਦੀਆਂ ਕੁਆਲੀਫਿਕੇਸ਼ਨ ਚੈੱਕ ਕਰੋ, ਫੇਰ ਹੀ ਅਪਲਾਈ ਕਰੋ। ਹਾਲੇ ਵੀ ਇੱਕ ਲੱਖ ਪਚਾਸੀ ਹਜ਼ਾਰ ਬੰਦਾ ਆਸਟ੍ਰੇਲੀਆ ਦੇ ਵਿੱਚ ਚਾਹੀਦਾ। ਬਹੁਤ ਸਾਰੀਆਂ ਟ੍ਰੇਡਸ ਨੇ, ਛੋਟੀਆਂ ਟ੍ਰੇਡਸ ਨੇ, ਕਾਰਪੈਂਟਰਸ, ਪਲੰਬਰਸ, ਇਲੈਕਟ੍ਰੀਸ਼ੀਅਨਸ, ਇੱਦਾਂ ਵੱਲ ਨੂੰ, ਪੋਲੀਟੀਸ਼ੀਅਨ, ਪੋਲੀਟੈਕਨਿਕ ਕਾਲਜਾਂ ਵੱਲ ਨੂੰ ਵਧੋ, ਉਹ ਸਿੱਖ ਕੇ ਤੁਸੀਂ ਜਾ ਸਕਦੇ ਆ। ਬੀਏ, ਐਮਏ, ਸ਼ੈਮਏ ਜਾਂ master of business management, M B A ਵਗੈਰਾ ਨੂੰ ਬਹੁਤ ਹੀ ਘੱਟ ਲੋੜ ਹੈ ਉੱਥੇ।
ਜੀ ਜੀ ਬਿਲਕੁਲ ਸਹੀ ਕਿਹਾ ਸਰ ਤੁਸੀਂ। ਧੰਨਵਾਦ ਵੀ ਤੁਸੀਂ ਅੰਕੜੇ ਵੀ ਸਾਂਝੇ ਕੀਤੇ ਨੇ ਸਾਡੇ ਨਾਲ, ਪਰ ਨਾਲ ਹੀ ਸਰ ਇਹ ਇਹ ਵੀ ਸਹੀ ਕਿਹਾ ਤੁਸੀਂ ਵੀ ਦਸਤਾਵੇਜ਼ਾਂ ਦੀ ਜੇ ਗੱਲ ਹੁੰਦੀ ਹੈ ਤਾਂ ਕਿਸੇ ਹੋਰ ਤੇ ਨਿਰਭਰ ਹੋਣ ਨਾਲੋਂ ਆਪਦੇ ਆਪ ਉੱਤੇ ਨਿਰਭਰ ਹੋਣਾ ਜ਼ਰੂਰੀ ਹੈ, ਭਰੋਸਾ ਰੱਖਣਾ ਜ਼ਰੂਰੀ ਹੈ ਤੇ ਆਪ ਸਾਰੀ ਚੈਕਿੰਗ ਕਰਕੇ ਪਹੁੰਚਣਾ ਜ਼ਰੂਰੀ ਹੁੰਦਾ ਹੈ। ਹੁਣ ਸਰ ਇਹਦੇ ਨਾਲ ਹੀ ਜੁੜਿਆ ਇੱਕ ਹੋਰ ਮੁੱਦਾ ਸਾਹਮਣੇ ਆਉਂਦਾ ਹੈ ਵੀ ਜੇ ਆਪਾਂ ਗੱਲ ਕਰੀਏ ਹੁਣ ਭਾਸ਼ਾ ਦੀ, ਆਪਾਂ ਅੰਗਰੇਜ਼ੀ ਅੰਗਰੇਜ਼ੀ ਭਾਸ਼ਾ ਤਾਂ ਜ਼ਰੂਰ ਉਸ 'ਤੇ ਕੰਮ ਕਰਦੇ ਵੀ ਹਾਂ, ਬੈਟਰ ਵੀ ਕਰਦੇ ਹਾਂ ਆਪਦੇ ਆਪ ਨੂੰ ਉਹ ਬੋਲੀ ਵਿੱਚ, ਪਰ ਨਾਲ ਦੀ ਨਾਲ ਆਪਣੀ ਮਾਂ ਬੋਲੀ ਦੀ ਜੇ ਗੱਲ ਕਰੀਏ ਤਾਂ ਉਹ ਵੀ ਆਪਣੇ ਨਾਲ ਜੁੜੀ ਰਹਿਣੀ ਚਾਹੀਦੀ ਹੈ, ਉਹ ਜੁੜੀ ਰਹਿਣੀ ਬਹੁਤ ਜ਼ਰੂਰੀ ਹੁੰਦੀ ਹੈ। ਤੇ ਜੇ ਪੰਜਾਬੀ ਲੈਂਗੁਏਜ ਦੀ ਆਸਟ੍ਰੇਲੀਆ ਵਿੱਚ ਗੱਲ ਕਰੀਏ ਤਾਂ ਕੀ ਕੀ ਲੱਗਦਾ ਸਰ, ਇੰਨੇ ਵੱਡੇ ਪੱਧਰ ਤੇ ਪੰਜਾਬੀ ਕਮਿਊਨਿਟੀ ਵੀ ਆਸਟ੍ਰੇਲੀਆ ਵਿੱਚ ਵਸਦੀ ਹੈ, ਪਰ ਪੰਜਾਬੀ ਭਾਸ਼ਾ ਆਪਣੀ ਮਾਂ ਬੋਲੀ ਨੂੰ ਲੈ ਕੇ ਕੀ ਕੀ ਹੋਰ ਸਟੈਪ ਚੱਕੇ ਜਾਂਦੇ ਨੇ, ਕੀ ਕੀਤਾ ਜਾਂਦਾ ਇਹਦੇ ਬਾਰੇ?
ਹਾਂਜੀ, ਜਿੱਥੋਂ ਤੱਕ ਇਹਨਾਂ ਅੱਜ ਕੱਲ੍ਹ ਇੰਟਰਨੈਟ ਜਾਂ ਗੂਗਲ ਦਾ ਫਾਇਦੇ ਹੋ ਰਹੇ ਆ, ਇੱਦਾਂ ਹੀ ਆਸਟ੍ਰੇਲੀਅਨ ਸਿੱਖ ਐਸੋਸੀਏਸ਼ਨ ਦੇ ਵੱਲੋਂ ਆਪਾਂ ਕਹਿੰਦੇ ਆ ਐਨਰੋਲਮੈਂਟ ਐਨਰੋਲਮੈਂਟ ਫਾਰਮ ਜਾਰੀ ਕੀਤਾ ਗਿਆ ਉਹਦੇ ਡਾਇਰੈਕਟਰ ਵੱਲੋਂ ਨਰਿੰਦਰ ਸਿੰਘ ਉਹਨਾਂ ਵੱਲੋਂ, ਉਹ ਤੁਸੀਂ ਦੇਖ ਸਕਦੇ ਹੋ, ਭਰ ਦਿਓ, ਉਹ ਵੀ ਤੀਹ ਇਕੱਤੀ ਤਰੀਕ ਆ ਲਾਸਟ ਰਜਿਸਟ੍ਰੇਸ਼ਨ ਦੀ। ਤੇ ਜਿਹੜੇ ਬੱਚੇ ਹਜ਼ਾਰ ਕੁ ਬੱਚਾ ਆ ਜਾਂਦਾ ਹੁੰਦਾ ਨੌ ਸੌ, ਉਹਨਾਂ ਨੂੰ ਵੱਧ ਤੋਂ ਵੱਧ ਉਹਨਾਂ ਨੂੰ ਵੀ ਅਰੇਂਜਮੈਂਟ ਕਰਨਾ ਚੇਅਰਾਂ ਦਾ, ਟੇਬਲਾਂ ਦਾ, ਕਲਾਸਰੂਮਾਂ ਦਾ, ਉਹ ਨਾਲ ਹੀ ਜੋੜੀ ਰੱਖਿਆ ਹੈ ਗੁਰਦੁਆਰਾ ਸਾਹਿਬਾਂ ਦੀ ਦਾ।
ਜੀ
ਗੁਰੂ ਸਾਹਿਬ ਨੇ ਘਰ ਘਰ ਅੰਦਰ ਧਰਮਸਾਲ, ਇਹ ਸ਼ਾਲਾ ਯੂਨੀਵਰਸਿਟੀਆਂ ਜਾਂ ਗੁਰਦੁਆਰੇ ਤੁਹਾਡੇ ਜੇ ਨਾਲ ਐਜੂਕੇਸ਼ਨ ਦੇ ਲਈ ਪੰਜਾਬੀਆਂ ਦੇ ਲਈ ਕੰਮ ਕਰਦੇ ਆ। ਅਸੀਂ ਏ ਐਸ ਏ ਦਾ ਤੇ ਗਲੈਨਵੁੱਡ ਦਾ ਤੇ ਕ੍ਰੇਗੀਬਰਨ ਗੁਰਦੁਆਰੇ ਤੇ ਹੋਰ ਗੁਰੂ ਘਰਾਂ ਨੇ ਵੀ ਸਾਰਿਆਂ ਨੇ ਨਾਲ ਨਾਲ ਆਪਣੇ ਪੰਜਾਬੀ ਸਕੂਲ ਚਲਾਏ ਹੋਏ ਆ।
ਜੀ
ਜਿਹੜਾ ਤੁਹਾਡਾ ਸਕੂਲ ਨੇੜੇ ਪੈਂਦਾ, ਉੱਥੇ ਵੀ ਤੁਸੀਂ ਰਜਿਸਟ੍ਰੇਸ਼ਨ ਕਰਾਓ ਤੇ ਕਮੇਟੀ ਨੂੰ ਕਹੋ ਕਿ ਸਾਡੇ ਬੱਚਿਆਂ ਨੇ ਪੰਜਾਬੀ ਸਿੱਖਣੀ, ਅਰੇਂਜਮੈਂਟ ਕਰੋ, ਉਹ ਜ਼ਰੂਰ ਕਰਨਗੇ ਤੁਹਾਡੀ ਮੈਨੇਜਮੈਂਟ। ਬਹੁਤ ਸਾਰੇ ਪ੍ਰਧਾਨਾਂ ਨਾਲ, ਮੁਖੀਆਂ ਨਾਲ, ਸੇਵਾ ਨਾਲ ਗੱਲ ਹੁੰਦੀ ਰਹਿੰਦੀ ਆ ਤੇ ਜੇ ਤੁਸੀਂ ਕੁਛ ਵੀ ਕਹੋਗੇ, ਗੌਰਮੈਂਟ ਵੀ ਫੰਡਡ ਫਿਰ ਦਿੰਦੀ ਆ। ਫਿਰ ਉਹ ਟੀਚਰ ਜਿਹੜੇ ਪੰਜਾਬੀ ਪੜ੍ਹਾਉਂਦੇ ਆ, ਉਹਨਾਂ ਨੂੰ ਅੱਗੋਂ ਨਿਊ ਸਾਊਥ ਵੇਲਜ਼ ਦੇ ਵਿੱਚ ਵੀ, ਹੋਰ ਸਕੂਲਾਂ ਕਾਲਜਾਂ ਦੇ ਵਿੱਚ ਵੀ, ਮੈਲਬਰਨ ਵੀ ਪੰਜਾਬੀ ਸਬਜੈਕਟ ਪੜ੍ਹਾਉਣ ਦੀ ਇਜਾਜ਼ਤ ਮਿਲ ਚੁੱਕੀ ਵਾ। ਉੱਥੇ ਵੀ ਪ੍ਰਿੰਸੀਪਲ ਨੂੰ ਕਹੋ, ਉੱਥੇ ਦੇ ਟੀਚਰ ਨੂੰ ਕਹੋ, ਜਿਹੜਾ ਤੁਹਾਡਾ ਗੌਰਮੈਂਟ ਆਸਟ੍ਰੇਲੀਅਨ ਕਾਲਜ ਸਕੂਲ ਵੀ ਆ, ਉਹ ਤੁਹਾਡੇ ਲਈ ਜੇ ਪੰਜ ਬੱਚੇ ਹੋ ਜਾਊਗੇ ਤਾਂ ਟੀਚਰ ਦਾ ਅਰੇਂਜਮੈਂਟ ਕਰ ਦਿੰਦੇ ਆ। ਸੋ ਇਹ ਜਿਹੜੇ ਅਦਾਰੇ ਆ ਆਪਣੇ ਗੁਰਦੁਆਰਿਆਂ ਦੇ, ਇਹ ਸੰਸਥਾਵਾਂ ਤੇ ਟੀਚਰ ਵੀ ਪ੍ਰੋਵਾਈਡ ਕਰਾਉਂਦੇ ਇਹਨਾਂ ਨੂੰ। ਬਹੁਤ ਵੱਡਾ ਸੋਹਣਾ ਟੌਪਿਕ ਹੈ ਜਿਹੜਾ ਤੁਸੀਂ ਗੱਲ ਕੀਤੀ ਆ।
ਜੀ
ਇਹਦਾ ਬਹੁਤ ਹੁਣ ਲੋੜੀਂਦਾ, ਕਿਉਂਕਿ ਹੁਣ ਸਕੂਲਾਂ ਦੀਆਂ ਛੁੱਟੀਆਂ ਖਤਮ ਹੋ ਜਾਣੀਆਂ ਫਰਵਰੀ 'ਚ। ਹੁਣ ਤੋਂ ਹੀ ਸਾਰੇ ਸਕੂਲਾਂ ਦਾ, ਜਦੋਂ ਤੁਸੀਂ ਸਕੂਲਾਂ ਦੇ ਫਾਰਮ ਭਰਨੇ ਆ, ਪਲੀਜ਼, ਸੈਂਸਸ ਵੀ ਆ ਰਹੀ ਹੈ ਆਸਟ੍ਰੇਲੀਆ ਦੀ, ਉਹਦੇ ਵਿੱਚ ਵੀ ਤੁਸੀਂ ਉੱਥੇ ਪੰਜਾਬੀ ਲਿਖਾਉਣੀ ਆ। ਆਸਟ੍ਰੇਲੀਅਨ ਬਿਊਰੋ ਸਟੈਟਿਸਟਿਕਸ ਬਿਊਰੋ ਵੱਲੋਂ ਸੈਂਸਸ ਚੱਲ ਰਹੀ ਆ, ਚੱਲਣ ਲੱਗੀ ਆ ਟਵੰਟੀ ਟਵੰਟੀ ਸਿਕਸ ਦੀ, ਉੱਥੇ ਵੀ ਪੰਜਾਬੀ ਤੇ ਜਿਹੜੀ ਤੁਹਾਨੂੰ ਜਿਹੜੀ ਲੈਂਗੁਏਜ ਚਾਹੀਦੀ ਹੈ, ਧਾਰਮਿਕ ਚਾਹੀਦੀ ਉਹ ਵੀ, ਧਾਰਮਿਕ ਲਈ ਵੀ ਹੁਣ ਉਹਨਾਂ ਨੇ ਟੀਚਰ ਪ੍ਰੋਵਾਈਡ ਕਰਾਉਣੇ ਆ ਗੁਰੂ ਘਰਾਂ ਤੋਂ। ਪੰਜਾਬੀ ਦਾ ਇਹ ਸਕੂਲਾਂ ਦਾ ਜਿਹੜਾ ਉਪਰਾਲਾ ਹੈ, ਉਹ ਆਨਲਾਈਨ ਵੀ ਕਰਦਾ ਆ, ਤੋ ਰਜਿਸਟ੍ਰੇਸ਼ਨ ਕਰਾ ਕੇ ਦੱਸੋ, ਆਨਲਾਈਨ ਵੀ ਅਵੇਲੇਬਲ।
ਜੀ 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 ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਲਈ।
Thank you ਸਾਰਿਆਂ ਦਾ ਦੇਖਣ ਵਾਲਿਆਂ ਦਾ ਜੀ।
ਤੇ ਇਹ ਸੀ ਸਾਡੇ ਨਾਲ ਕਰਨੈਲ ਸਿੰਘ ਜੀ, ਜਿਹੜੇ ਕਿ ਆਸਟ੍ਰੇਲੀਆ ਹੀ ਨਹੀਂ ਬਲਕਿ ਅੰਤਰਰਾਸ਼ਟਰੀ ਪੱਧਰ ਤੇ ਵੀ ਸਾਡੇ ਨਾਲ ਆਪਦੇ ਵੇਰਵੇ ਸਾਂਝੇ ਕਰਦੇ ਨੇ ਤੇ ਮੁੱਦਿਆਂ ਬਾਰੇ ਚਰਚਾ ਕਰਦੇ ਨੇ। ਇਹੋ ਜਿਹੇ ਹੋਰ ਮੁੱਦਿਆਂ ਤੇ ਤੇ ਹੋਰ ਅਪਡੇਟਸ ਲੈ ਕੇ ਫੇਰ ਹਾਜ਼ਰ ਹੋਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਧੰਨਵਾਦ।